ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਲੋਕ ਚਰਚਾ ਟੀਵੀ ਦਾ ਪ੍ਰੋਗਰਾਮ ਸਿਹਤ ਸੰਭਾਲ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਹਨ ਸਿਮਰਨ ਹਸਪਤਾਲ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਹੱਡੀਆਂ ਦੇ ਮਾਹਿਰ ਡਾਕਟਰ ਤੇ ਸਰਜਨ ਡਾਕਟਰ ਜਸਕਰਨ ਸਿੰਘ ਸੰਧੂ ਜੀ। ਆਓ ਉਹਨਾਂ ਨਾਲ ਹ- ਗੋਡਿਆਂ ਦਾ ਗੈਪ ਰੋਗ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ
ਡਾਕਟਰ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਮੈਂ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਕਰਦਾ ਜੀ।
ਡਾਕਟਰ ਸਾਹਿਬ, ਇਹ ਆਮ ਹੀ ਰੋਗ ਜਿਹੜਾ ਹੁਣ ਪਾਇਆ ਜਾ ਰਿਹਾ ਗੋਡਿਆਂ ਦਾ ਗੈਪ, ਇਹ ਰੋਗ ਕੀ ਹੈ, ਇਸ ਬਾਰੇ ਸਾਨੂੰ ਜਾਣਕਾਰੀ ਦਿਓ।
ਦੇਖੋ, ਆਪਾਂ ਆਪਣੇ ਆਲੇ ਦੁਆਲੇ ਦੇਖ ਰਹੇ ਹਾਂ ਕਿ ਹਰ ਦੂਜੇ ਤੀਜੇ ਬੰਦੇ ਨੂੰ ਗੋਡਿਆਂ ਦੇ, ਜਿਹੜਾ ਆਪਾਂ ਦੇਸੀ ਭਾਸ਼ਾ 'ਚ ਕਹਿ ਦਿੰਦੇ ਆ ਵੀ ਗੈਪ ਪੈ ਗਿਆ ਹੈ ਜਾਂ ਗਰੀਸ ਘਟ ਚੁੱਕੀ ਹੈ।
ਹਾਂਜੀ ਜੀ
ਇਹਨੂੰ ਅਸੀਂ ਡਾਕਟਰੀ ਭਾਸ਼ਾ ਵਿੱਚ ਕਹਿੰਦੇ ਆ ਕਿ ਆਸਟੀਓਆਰਥਰਾਈਟਸ। ਆਸਟੀਓਆਰਥਰਾਈਟਸ ਦਾ ਮਤਲਬ ਹੈ ਕਿ ਵੱਧਦੀ ਉਮਰ ਦੇ ਨਾਲ ਜਿਹੜੇ ਗੋਡੇ ਆ ਉਹ ਘਸਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਤੇ ਗੋਡੇ ਜਦੋਂ ਘਸਦੇ ਆ, ਉਹਨਾਂ ਦੇ ਨਾਲ ਨਾਲ ਹੱਡੀਆਂ ਜਿਹੜੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ।
ਠੀਕ ਹੈ। ਡਾਕਟਰ ਸਾਹਿਬ, ਕਿੰਨੀ ਉਮਰ ਤੋਂ ਇਹ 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 ਜਿਹੜਾ ਸ਼ੁਰੂ ਹੁੰਦੀ ਹੈ, ਇਹ ਜਿਹੜਾ ਪ੍ਰੋਸੈਸ ਹੈ?
ਇਹ ਜਿਹੜੀ ਵੈਸੇ ਤਾਂ ਪੰਜਾਹ ਪਚਵੰਜਾ ਦੀ ਉਮਰ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਹੈ।
ਹਾਂਜੀ
ਪਰ ਅੱਜ ਕੱਲ੍ਹ ਦੇ ਰੁਝਾਨ ਦੇਖੇ ਗਏ ਨੇ ਕਿ ਜਿਹੜੇ ਚਾਲੀ ਪੰਤਾਲੀ ਦੀ ਉਮਰ ਦੇ ਵਿੱਚ ਵੀ ਹੁਣ ਇਹ ਲੋਕਾਂ ਨੂੰ ਜਿਹੜੀ ਮੁਸ਼ਕਲ ਹੈ ਇਹ ਆਉਣੀ ਸ਼ੁਰੂ ਹੋ ਚੁੱਕੀ ਹੈ।
ਠੀਕ ਹੈ ਠੀਕ ਹੈ।
ਇਹ ਜਿਹੜਾ ਗੋਡਿਆਂ ਦਾ ਰੋਗ ਹੈ, ਇਹ ਦੇਖੋ, ਸਾਡਾ ਜਿਹੜਾ ਜੋੜ ਹੈ ਉਹ ਦੋ ਹੱਡੀਆਂ ਨਾਲ ਬਣਦਾ ਹੈ।
ਹਾਂਜੀ
ਇੱਕ ਸਾਡੇ ਹੁੰਦੀ ਹੈ, ਆਪਣੇ ਕੋਲ ਮਾਡਲ ਹੈ, ਆਪਾਂ ਉਹਦੇ ਤੇ ਡਿਸਕਸ ਕਰਦੇ ਹਾਂ ਸਾਰਾ।
ਠੀਕ ਹੈ।
ਇੱਕ ਸਾਡੇ ਆ ਉੱਪਰ ਹੁੰਦੀ ਹੈ ਪੱਟ ਦੀ ਹੱਡੀ।
ਹਾਂਜੀ
ਇਹਨੂੰ ਅਸੀਂ ਫੀਮਰ ਕਹਿੰਦੇ ਹਾਂ।
ਠੀਕ ਹੈ।
ਇੱਕ ਹੁੰਦੀ ਥੱਲੇ ਸਾਡੇ ਲੱਤ ਵਾਲੀ ਹੱਡੀ।
ਠੀਕ।
ਇਹਨੂੰ ਅਸੀਂ ਆਪਣੀ ਭਾਸ਼ਾ 'ਚ ਟਿਬੀਆ ਕਹਿੰਦੇ ਹਾਂ।
ਜੀ।
ਇਹ ਦੋਨੋਂ ਹੱਡੀਆਂ ਜਿਹੜੀਆਂ ਮਿਲ ਕੇ ਇਹ ਗੋਡੇ ਦਾ ਜੋੜ ਬਣਾਉਂਦੀਆਂ ਨੇ।
ਜੀ।
ਇਹ ਜਿਹੜਾ ਗੋਡੇ ਦਾ ਜੋੜ ਹੈ, ਤੁਸੀਂ ਦੇਖ ਸਕਦੇ ਹੋ, ਇਹ ਜੋੜ ਦੇ ਵਿੱਚ ਜਿਹੜਾ ਹੈ ਆਹ ਪਾਰਟ ਜਿਹੜਾ ਬਣਿਆ ਹੋਇਆ ਇਹਦਾ ਇੰਨਾ ਹਿੱਸਾ ਇਹ ਸਮੂਥ ਹੁੰਦਾ ਹੈ, ਜਿਹਨੂੰ ਆਪਾਂ ਦੇਸੀ ਭਾਸ਼ਾ ਵਿੱਚ ਗਰੀਸ ਕਹਿ ਦਿੰਦੇ ਹਾਂ।
ਠੀਕ ਹੈ। ਠੀਕ ਹੈ।
ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਜੋੜ ਦੇ ਵਿੱਚ ਜਿਹੜਾ ਹੱਡੀ ਹੈ, ਲੱਤ ਵਾਲੀ ਹੱਡੀ ਤੇ ਪੱਟ ਵਾਲੀ ਹੱਡੀ, ਇਹਦਾ ਦੋਨਾਂ ਹਿੱਸਾ ਜਿਹੜਾ ਇੰਨਾ ਇੰਨਾ ਬਣਿਆ ਹੋਇਆ ਜਿਹੜਾ ਜੋੜ ਦੇ ਵਿੱਚ ਹੁੰਦਾ ਹੈ, ਇਹ ਬਹੁਤ ਹੀ ਸਾਫ਼ ਹੁੰਦਾ ਹੈ ਤੇ ਇਹਦੇ ਉੱਤੇ ਇੱਕ ਪਰਤ ਚੜੀ ਹੁੰਦੀ ਜਿਹਨੂੰ ਅਸੀਂ ਕਾਰਟੀਲੇਜ ਕਹਿੰਦੇ ਹਾਂ।
ਜੀ। ਜੀ। ਹਾਂਜੀ।
ਇਹ ਜਦੋਂ ਉਮਰ ਵੱਧਦੀ ਹੈ, ਉਮਰ ਵਧਣ ਦੇ ਕਾਰਨ ਹੋਰ ਵੀ ਇਹਦੇ ਕਾਫੀ ਕਾਰਨ ਨਾਲ ਜੁੜਦੇ ਨੇ, ਜਿਹਦੇ ਕਾਰਨ ਇਹ ਜਿਹੜੀ ਪਰਤ ਹੈ ਉਹ ਘਸਣੀ ਸ਼ੁਰੂ ਹੋ ਜਾਂਦੀ ਹੈ ਤੇ ਇਹਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹਾਂਜੀ। ਜੀ।
ਜਦੋਂ ਇਹ ਪਰਤ ਹੌਲੀ ਹੌਲੀ ਕਰਦੇ ਖਤਮ ਹੋ ਜਾਂਦੀ ਹੈ, ਕੁਝ ਦੇਰ ਬਾਅਦ ਫਿਰ ਹੱਡੀ ਜਿਹੜੀ ਉਹ ਆਪਸ 'ਚ ਰਗੜਨੀ ਸ਼ੁਰੂ ਹੋ ਜਾਂਦੀ ਹੈ। ਇਹ ਜਦੋਂ ਦੋਨੋਂ ਹੱਡੀਆਂ ਆਪਾਂ ਚੱਲਦੇ ਹਾਂ ਤੇ ਆਪਸ ਦੇ ਵਿੱਚ ਰਗੜ ਖਾਂਦੀਆਂ, ਉਹ ਰਗੜ ਦੇ ਨਾਲ ਹੀ ਆਪਾਂ ਨੂੰ ਜਿਹੜੀ ਹੈ ਦਰਦ ਹੁੰਦੀ।
ਬਿਲਕੁਲ।
ਹਾਂਜੀ, ਇਹ ਰੋਗ ਜਿਹੜਾ ਹੈ, ਇਹ ਜਦੋਂ ਪਰਤ ਜਿਹਨੂੰ ਕਾਰਟੀਲੇਜ ਕਹਿੰਦੇ ਆ ਉਹ ਘਸ ਜਾਂਦਾ ਹੈ, ਜਿਹਨੂੰ ਆਪਾਂ ਕਹਿ ਦਿੰਦੇ ਵੀ ਗਰੀਸ ਘਟ ਗਈ ਹੈ। ਇਹ ਫਿਰ ਹੱਡੀ ਜਦੋਂ ਰਗੜ ਖਾਏਗੀ ਗਰੀਸ ਘਟਣ ਦੇ ਕਾਰਨ, ਉਦੋਂ ਮਰੀਜ਼ ਨੂੰ ਦਰਦ ਮਹਿਸੂਸ ਹੋਣੀ ਸ਼ੁਰੂ ਹੋ ਜਾਏਗੀ।
ਗੋਡਿਆਂ ਦੇ ਗੈਪ ਦੇ ਰੋਗ ਦੇ ਸ਼ੁਰੂਆਤੀ ਲੱਛਣਾਂ ਬਾਰੇ ਸਾਨੂੰ ਦੱਸੋ।
ਜਿਹੜੇ ਸ਼ੁਰੂਆਤੀ ਲੱਛਣ ਨੇ, ਇਹਦੇ ਵਿੱਚ ਮਰੀਜ਼ ਨੂੰ ਹਲਕਾ ਹਲਕਾ ਗੋਡਿਆਂ ਦੇ ਵਿੱਚ ਦਰਦ ਹੋਏਗਾ।
ਹਾਂਜੀ।
ਇੱਕ ਜਦੋਂ ਜ਼ਿਆਦਾ ਦੇਰ ਪੈਰਾਂ ਭਾਰ ਬੈਠਣਗੇ, ਉਹਨਾਂ ਦੇ ਦਰਦ ਹੋਏਗਾ।
ਜੀ।
ਉਹਨਾਂ ਨੂੰ ਥੋੜ੍ਹੀ ਦੇਰ ਬੈਠਣਗੇ, ਪੈਰਾਂ ਭਾਰ ਦਰਦ ਸ਼ੁਰੂ ਹੋ ਜਾਏਗਾ। ਉਹਨਾਂ ਨੂੰ ਹੌਲੀ ਹੌਲੀ ਕਰਕੇ ਉੱਠਣਾ ਪਏਗਾ, ਇੱਕਦਮ ਉੱਠ ਕੇ ਚੱਲਿਆ ਨਹੀਂ ਜਾਏਗਾ।
ਜੀ।
ਉਹਨਾਂ ਦੇ ਵਿੱਚ ਉਹਨਾਂ ਨੂੰ ਦਰਦ ਮਹਿਸੂਸ ਹੋਏਗਾ। ਜ਼ਿਆਦਾ ਜਿਹੜੀ ਦਿੱਕਤ ਆਏਗੀ ਸ਼ੁਰੂਆਤੀ ਦੌਰ 'ਚ, ਚੱਲਣ ਦੇ ਵਿੱਚ ਉਹਨਾਂ ਦੇ ਦਰਦ ਰਹਿਣਾ ਸ਼ੁਰੂ ਹੋ ਜਾਏਗਾ।
ਦਰਦ ਰਹਿਣਾ। ਆਮ ਤੌਰ ਤੇ ਅ, ਡਾਕਟਰ ਸਾਹਿਬ, ਦੇਖਿਆ ਗਿਆ ਕਿ ਲੋਕ ਅ, ਕਈ ਕਹਿੰਦੇ ਆ ਕਿ ਮੇਰੇ ਗੋਡਿਆਂ 'ਚ ਦਰਦ ਹੁੰਦਾ, ਪਰ ਮੈਂ ਦਵਾਈ ਲੈ ਲੈਂਦਾ ਤੇ ਮੈਂ ਜਿਹੜਾ ਉਹ ਚੱਲ ਫਿਰ ਲੈਂਦਾ ਬਾਅਦ ਦੇ ਵਿੱਚ।
ਹਾਂਜੀ, ਇਹ ਤਕਰੀਬਨ ਹੀ ਸਾਰੇ ਲੋਕਾਂ ਦਾ ਇਹੀ ਆ ਕੇ ਦੱਸਣਾ ਹੁੰਦਾ ਹੈ ਕਿ ਮੈਨੂੰ ਸਾਲ ਹੋ ਗਿਆ, ਮੇਰੇ ਦਿੱਕਤ ਸੀਗੀ, ਮੈਂ ਉੱਥੋਂ ਹੀ ਆਪਣੇ ਆਪ ਆਪਣੀ ਮਰਜ਼ੀ ਦੇ ਨਾਲ ਗੋਲੀ ਲੈ ਲਈ, ਤੇਲ ਲੈ ਲਿਆ, ਟਿਊਬ ਲਗਾ ਲਈ ਅਤੇ ਮੈਂ ਟਾਈਮ ਮੇਰਾ ਨਿਕਲਦਾ ਗਿਆ।
ਹਾਂਜੀ।
ਉਹ ਸਾਡੇ ਤੱਕ ਪਹੁੰਚ ਕਰਦੇ ਕਰਦੇ ਉਹ ਇੱਕ ਦੋ ਸਾਲ ਦਾ ਗੈਪ ਪੈ ਜਾਂਦਾ ਕਿ ਜਦੋਂ ਤੱਕ ਦਿੱਕਤ ਜ਼ਿਆਦਾ ਨਹੀਂ ਵੱਧਦੀ, ਮਰੀਜ਼ ਨੂੰ ਲੱਗਦਾ ਕਿ ਹੁਣ ਮੇਰੇ ਬਹੁਤ ਜ਼ਿਆਦਾ ਦਿੱਕਤ ਹੈ, ਮਰੀਜ਼ ਉਦੋਂ ਹੀ ਡਾਕਟਰ ਕੋਲ ਪਹੁੰਚਦਾ, ਬਹੁਤ ਜਦੋਂ ਵੱਸੋਂ ਬਾਹਰ ਗੱਲ ਹੋ ਜਾਂਦੀ ਹੈ ਕਿ ਟਾਈਮ ਦੇ ਨਾਲ ਜਿਹੜੀ ਹੈ ਉਹ ਪਹੁੰਚ ਨਹੀਂ ਕਰਦਾ ਮਰੀਜ਼।
ਜਦੋਂ ਉਹਦੇ ਵੱਸੋਂ ਬਾਹਰ ਹੋ ਜਾਂਦਾ। ਜੀ।
ਉਹਨਾਂ ਨੂੰ ਹੁੰਦਾ ਕਿ ਸਾਡਾ ਅਜੇ ਕੰਮ ਚੱਲੀ ਜਾ ਰਿਹਾ, ਮੈਂ ਇੱਕ ਗੋਲੀ ਖਾ ਲਈ ਹੈ, ਇਹਦੇ ਨਾਲ ਮੇਰੇ ਤਿੰਨ ਦਿਨ ਨਿਕਲ ਗਏ, ਚਾਰ ਦਿਨ ਨਿਕਲ ਗਏ, ਮੇਰਾ ਕੰਮ ਚੱਲੀ ਜਾ ਰਿਹਾ।
ਜੀ। ਜੀ। ਜੀ ਡਾਕਟਰ ਸਾਹਿਬ, ਇਸ ਨਾਲ ਫਿਰ ਮਰੀਜ਼ ਦਾ ਜ਼ਿਆਦਾ ਨੁਕਸਾਨ ਹੋ ਜਾਂਦਾ ਜੇਕਰ ਉਹ ਇਹਦੇ ਵਿੱਚ ਦੇਰੀ ਕਰਦਾ ਇਲਾਜ ਦੇ ਵਿੱਚ?
ਹਾਂਜੀ, ਜਦੋਂ ਮਰੀਜ਼ ਸਾਡੇ ਕੋਲ ਸ਼ੁਰੂਆਤੀ ਦੌਰ 'ਚ ਆਉਂਦੇ ਨੇ, ਅਜੇ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੁੰਦਾ, ਕਾਰਟੀਲੇਜ ਜਿਹੜੀ ਲੇਅਰ ਹੁੰਦੀ ਹੈ ਜੋੜ ਦੇ ਵਿੱਚ ਉਹ ਜ਼ਿਆਦਾ ਅਜੇ ਕਸੀ ਨਹੀਂ ਹੁੰਦੀ, ਉਦੋਂ ਸਾਡੇ ਕੋਲ ਕਾਫੀ ਆਪਸ਼ਨਸ ਹੁੰਦੀਆਂ ਕਿ ਅਸੀਂ ਉਹ ਮਰੀਜ਼ ਦਾ ਇਲਾਜ ਕਰਕੇ ਬਿਮਾਰੀ ਨੂੰ, ਰੋਗ ਨੂੰ ਵਧਣ ਨੂੰ ਅਸੀਂ ਰੋਕ ਸਕਦੇ ਹਾਂ, ਉਸ ਚੀਜ਼ ਨੂੰ ਬਚਾਇਆ ਜਾ ਸਕਦਾ ਹੈ ਜੇ ਮਰੀਜ਼ ਟਾਈਮ ਦੇ ਨਾਲ ਸਾਡੇ ਕੋਲ ਪਹੁੰਚ ਕਰਦਾ ਤਾਂ।
ਜੀ। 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 ਜੀ ਡਾਕਟਰ ਸਾਹਿਬ, ਤੁਸੀਂ ਇਹਦਾ ਗੋਡਿਆਂ ਦਾ ਗੈਪ ਰੋਗ ਦਾ ਮੁੱਖ ਕਾਰਨ ਕੀ ਸਮਝਦੇ ਹੋ?
ਮੁੱਖ ਕਾਰਨ ਜਿਹੜਾ ਅੱਜ ਕੱਲ੍ਹ ਸਾਡਾ ਰਹਿਣ ਸਹਿਣ ਹੈ, ਮੁੱਖ ਕਾਰਨ ਇਹਨਾਂ ਦਾ ਸਾਡਾ ਰਹਿਣ ਸਹਿਣ ਬਣ ਚੁੱਕਾ ਹੈ ਕਿ ਖੁਰਾਕ ਜ਼ਿਆਦਾ ਖਾਂਦੇ ਆ, ਐਕਸਰਸਾਈਜ਼ ਜਿਹੜੀ ਉਹ ਬਹੁਤ ਘੱਟ ਹੋ ਚੁੱਕੀ ਹੈ,
ਹਾਂਜੀ। ਜੀ। ਘੱਟ ਹੋ ਚੁੱਕੀ, ਬਿਲਕੁਲ।
ਲੋਕਾਂ ਦਾ ਵਜ਼ਨ ਕਾਫੀ ਜ਼ਿਆਦਾ ਆਪਦੀ ਸਿਹਤ ਦੇ ਹਿਸਾਬ ਨਾਲ ਕੱਦ ਦੇ ਹਿਸਾਬ ਨਾਲ ਜਿੰਨਾ ਉਹਨਾਂ ਨੂੰ ਵਜ਼ਨ ਚਾਹੀਦਾ, ਉਸ ਤੋਂ ਕਾਫੀ ਜ਼ਿਆਦਾ ਵਜ਼ਨ ਜਿਹੜਾ ਹੈ ਉਹ ਉਹਨਾਂ ਦਾ ਹੁੰਦਾ ਹੈ ਲੋਕਾਂ ਦਾ।
ਠੀਕ ਹੈ।
ਉਸ ਚੀਜ਼ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਹੈ।
ਇਹ ਅਨੁਪਾਤ ਠੀਕ ਨਹੀਂ ਹੈਗਾ ਕੱਦ ਦਾ ਤੇ ਵਜ਼ਨ ਦਾ।
ਵਜ਼ਨ ਦਾ, ਹਾਂਜੀ ਬਿਲਕੁਲ ਜੀ। ਵਜ਼ਨ ਜਿਹੜਾ ਹੈ ਅੱਜ ਕੱਲ੍ਹ ਹਰ ਲੋਕਾਂ ਦੇ ਵਿੱਚ ਮੋਟਾਪਾ ਜਿਹੜਾ ਜ਼ਿਆਦਾ ਵੱਧਦਾ ਜਾ ਰਿਹਾ।
ਹਾਂਜੀ
ਉਹ ਜਿੰਨਾ ਹੀ ਵਜ਼ਨ ਜ਼ਿਆਦਾ ਹੋਏਗਾ, ਉਨਾ ਹੀ ਗੋਡਿਆਂ ਦੇ ਉੱਪਰ ਪ੍ਰੈਸ਼ਰ ਜਿਹੜਾ ਉਹ ਜ਼ਿਆਦਾ ਪੈਂਦਾ।
ਜੀ।
ਉਹ ਜਿਹੜਾ ਪ੍ਰੈਸ਼ਰ ਜ਼ਿਆਦਾ ਪੈਣ ਕਰਕੇ ਆਪਾਂ ਨੂੰ ਕਾਫੀ ਦਿੱਕਤ ਆਉਂਦੀ ਹੈ।
ਹਾਂਜੀ
ਦੂਜਾ ਖਾਣ ਪੀਣ ਦਾ ਜਿਹੜਾ ਹੈ ਉਹਨਾਂ ਦਾ ਬਹੁਤ, ਜਿਹੜੀਆਂ ਕਿ ਚੀਜ਼ਾਂ ਖਾਣੀਆਂ ਚਾਹੀਦੀਆਂ ਸਹੀ ਚੀਜ਼ਾਂ ਨਹੀਂ ਖਾਂਦੇ ਅਤੇ ਜਿਹੜਾ ਬਾਹਰ ਦਾ ਖਾਣਾ ਪੀਣਾ ਹੈ ਉਹ ਜ਼ਿਆਦਾ ਵੱਧ ਚੁੱਕਾ ਹੈ।
ਜੀ।
ਹਾਂਜੀ, ਫਾਸਟ ਫੂਡ ਵੱਲ ਜ਼ਿਆਦਾ ਧਿਆਨ ਹੈ ਅਤੇ ਜਿਹੜੀ ਖੁਰਾਕ ਵਾਲੀਆਂ ਚੀਜ਼ਾਂ ਉਹਨਾਂ ਵੱਲ ਥੋੜ੍ਹਾ ਘੱਟ ਧਿਆਨ ਹੈ ਇਹਨਾਂ ਦਾ।
ਫਾਸਟ ਫੂਡ ਹੋ ਗਿਆ ਜਿਸ ਤਰ੍ਹਾਂ। ਹਾਂਜੀ ਹਾਂਜੀ। ਕਿਸ ਤਰ੍ਹਾਂ ਦੀ ਖੁਰਾਕ ਲੈਣੀ ਚਾਹੀਦੀ ਹੈ, ਤੁਸੀਂ ਕੀ ਰਾਏ ਦੇਣੀ ਚਾਹੋਗੇ?
ਦੇਖੋ, ਜਿਹੜੇ ਆਪਣੀ ਖੁਰਾਕ ਹੈ ਪੁਰਾਣੀ, ਦੇਖੋ ਕਿ ਪੰਜਾਬ ਦੇ ਲੋਕਾਂ ਵਾਸਤੇ ਸਭ ਤੋਂ ਵਧੀਆ ਖੁਰਾਕ ਹੈ ਦਹੀਂ ਲੈਣ, ਦੁੱਧ ਜਿਹੜਾ ਹੈ ਉਹ ਡੇਲੀ ਆਪਾਂ ਨੂੰ ਇੱਕ ਗਲਾਸ ਜ਼ਰੂਰ ਲੈਣਾ ਚਾਹੀਦਾ ਹੈ।
ਹਾਂਜੀ ਜੀ।
ਲੱਸੀ ਜਿਹੜੀ ਆ ਉਹ ਬਹੁਤ ਵਧੀਆ ਹੱਡੀਆਂ ਦੇ ਵਾਸਤੇ ਜੇ ਪੀਤੀ ਜਾਵੇ ਤਾਂ।
ਜੀ
ਜਿਹੜਾ ਮੋਟਾਪੇ ਵਾਲਾ ਖਾਣਾ ਹੈ, ਜਿਵੇਂ ਜ਼ਿਆਦਾ ਲੋੜ ਤੋਂ ਵੱਧ ਜ਼ਿਆਦਾ ਘਿਓ, ਮੱਖਣ, ਤਲੀਆਂ ਚੀਜ਼ਾਂ ਜਿਹੜੀਆਂ ਨੇ, ਉਹ ਜਦੋਂ ਲੋੜ ਤੋਂ ਵੱਧ ਖਾਂਦੇ ਨੇ ਤਾਂ ਉਹ ਫਿਰ ਆਪਣਾ ਜਿਹੜਾ ਵਜ਼ਨ ਹੈ ਜ਼ਿਆਦਾ ਵਧਾਉਂਦੀਆਂ ਨੇ। ਉਹਦਾ ਫਿਰ ਦਿੱਕਤ ਜਿਹੜੀ ਆ ਹੱਡੀਆਂ ਦੇ ਵਿੱਚ ਕਾਫੀ ਦੇਖੀ ਜਾਂਦੀ।
ਜੀ। ਇਹਦੀ ਰੋਕਥਾਮ ਕਿਸ ਤਰ੍ਹਾਂ ਹੋ ਸਕਦੀ ਹੈ ਇਸ ਰੋਗ ਦੀ?
ਇਸ ਦੀ ਰੋਕਥਾਮ ਲਈ ਸਭ ਤੋਂ ਪਹਿਲਾਂ ਤਾਂ ਕੁਛ ਜਿਹੜੇ ਮਰੀਜ਼ ਨੇ ਉਹਨਾਂ ਨੂੰ ਆਪ ਹੀ ਹਿੰਮਤ ਕਰਨੀ ਪਏਗੀ। ਸਭ ਤੋਂ ਪਹਿਲਾਂ ਖਾਣਾ ਪੀਣਾ ਸਹੀ ਕਰਨਾ ਪਏਗਾ, ਐਕਸਰਸਾਈਜ਼ ਜਿਹੜੀ ਹੈ ਉਹ ਡੇਲੀ ਕਰਨੀ ਚਾਹੀਦੀ ਹੈ ਅਤੇ ਜਿਹੜੀ ਕਸਰਤ ਹੈ ਐਕਸਰਸਾਈਜ਼ ਡੇਲੀ ਕਰਨ, ਜਿਹਦੇ ਨਾਲ ਆਪਣੀਆਂ ਮਾਸਪੇਸ਼ੀਆਂ ਮਜ਼ਬੂਤ ਹੋਣ ਅਤੇ ਹੱਡੀਆਂ ਦੇ ਉੱਤੇ ਜਿਹੜਾ ਵਜ਼ਨ ਘੱਟ ਪਵੇ।
ਜੀ
ਗੋਡਿਆਂ ਦੇ ਵਾਸਤੇ ਸਭ ਤੋਂ ਵਧੀਆ ਕਸਰਤ ਹੈ ਸਾਈਕਲ।
ਜੀ।
ਜੇ ਰੋਜ਼ਾਨਾ ਪੰਦਰਾਂ ਤੋਂ ਵੀਹ ਮਿੰਟ ਸਾਈਕਲ ਚਲਾਇਆ ਜਾਵੇ ਤਾਂ ਉਹਦੇ ਨਾਲ ਜਿਹੜੀ ਗੋਡਿਆਂ ਦੀ ਕਸਰਤ ਬਹੁਤ ਵਧੀਆ ਹੁੰਦੀ ਹੈ।
ਅੱਜ ਕੱਲ੍ਹ ਲੋਕ ਜਿਹੜਾ ਹੁਣ ਸਟੇਟਸ ਸਿੰਬਲ ਦਾ ਬੜਾ ਹੈਗਾ ਆ, ਲੋਕ ਸ਼ਰਮ ਮਹਿਸੂਸ ਕਰਦੇ ਆ ਸਾਈਕਲ ਚਲਾਉਣ ਦੇ ਵਿੱਚ।
ਹਾਂਜੀ, ਦੇਖੋ ਜੀ, ਵੈਸੇ ਤਾਂ ਕੋਈ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ, ਪਰ ਅਗਰ ਕਿਸੇ ਨੂੰ ਲੱਗਦਾ ਹੈ ਕਿ ਮੈਂ ਸਾਈਕਲ 'ਤੇ ਬਾਹਰ ਨਹੀਂ ਜਾਣਾ, ਉਹ ਆਪਣੇ ਘਰ ਦੇ ਵਿੱਚ ਇਨਡੋਰ ਜਿਹੜੇ ਸਾਈਕਲ ਅੱਜ ਕੱਲ੍ਹ ਅਵੇਲੇਬਲ ਨੇ, ਉਹ ਜਿਹੜਾ ਇਨਡੋਰ ਸਾਈਕਲ ਜਿਹੜੇ ਆ ਉਹ ਰੱਖ ਕੇ ਘਰੇ, ਜਿਨ੍ਹਾਂ ਨੂੰ ਜਿੰਮ ਵਾਲੇ ਸਾਈਕਲ ਕਹਿ ਦਿੰਦੇ ਆ, ਉਹ ਰੱਖਣ ਘਰੇ, ਉਹ ਡੇਲੀ ਜਿਹੜੇ ਪੰਦਰਾਂ ਵੀਹ ਮਿੰਟ ਚਲਾਉਣ, ਨਾਲੇ ਗੋਡਿਆਂ ਦੀ ਵੀ ਉਹਦੇ ਨਾਲ ਕਸਰਤ ਹੁੰਦੀ ਹੈ, ਸਰੀਰ ਦੀ ਵੀ ਉਹਦੇ ਨਾਲ ਕਸਰਤ ਜਿਹੜੀ ਹੁੰਦੀ ਹੈ।
ਹਾਂਜੀ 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 ਜੀ ਜੀ ਜੀ।
ਇਹ ਕੀਤਾ ਜਾ ਸਕਦਾ।
ਡਾਕਟਰ ਸਾਹਿਬ, ਜਿਹੜੇ ਰੋਗ ਤੁਹਾਡੇ ਕੋਲ ਆਉਂਦੇ ਨੇ ਆਪਣਾ ਇਸ ਰੋਗ ਦਾ ਇਲਾਜ ਕਰਾਉਣ ਲਈ, ਉਹ ਕੀ ਇਲਾਜ ਵਿਧੀ ਤੁਸੀਂ ਵਰਤਦੇ ਜੇ, ਕਿਸ ਤਰ੍ਹਾਂ ਦਾ ਇਲਾਜ, ਕਿਵੇਂ ਇਲਾਜ ਉਹਨਾਂ ਦਾ ਕਰਦੇ ਜੇ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜਿਹੜਾ ਤਾਂ ਮਰੀਜ਼ ਸਾਡੇ ਕੋਲ ਸ਼ੁਰੂਆਤੀ ਦੌਰ ਦੇ ਵਿੱਚ ਆਉਂਦਾ ਹੈ, ਅਸੀਂ ਉਹਨਾਂ ਦਾ ਸਭ ਤੋਂ ਪਹਿਲਾਂ ਐਕਸਰੇ ਕਰਕੇ ਦੇਖਦੇ ਹਾਂ ਵੀ ਇਹ ਦਿੱਕਤ ਕਿੰਨੀ ਕੁ ਹੈ ਅਤੇ ਕਿੱਥੋਂ ਤੱਕ ਵੱਧ ਚੁੱਕੀ ਹੈ।
ਜੀ ਜੀ
ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਮਰੀਜ਼ ਨੂੰ ਜਿਹੜਾ ਹੈ ਦਵਾਈਆਂ ਦਿੰਦੇ ਹਾਂ, ਜਿਹਦੇ ਨਾਲ ਕਿ ਕਾਰਟੀਲੇਜ ਲੇਅਰ ਹੈ ਜਿਹੜੀ ਉਹ ਬਚਦੀ ਹੈ, ਤਾਂ ਠੀਕ ਹੋਣ ਦੇ ਚਾਂਸ ਕਾਫੀ ਹੱਦ ਤੱਕ ਹੁੰਦੇ ਨੇ ਕਿ ਉਹਨੂੰ ਅਸੀਂ ਬਚਾ ਸਕਦੇ ਹਾਂ।
ਹਾਂਜੀ ਹਾਂਜੀ।
ਸ਼ੁਰੂਆਤੀ ਦੌਰ ਦੇ ਵਿੱਚ ਇੱਕ ਸਾਡੇ ਕੋਲ ਹੋਰ ਆਪਸ਼ਨ ਹੁੰਦੀ ਹੈ ਕਿ ਅਸੀਂ ਮਰੀਜ਼ ਨੂੰ ਜਿਹੜਾ ਗੋਡੇ ਆ ਉਹਨਾਂ ਦੇ ਵਿੱਚ ਵੀ ਇੰਜੈਕਸ਼ਨ ਲਗਾ ਸਕਦੇ ਹਾਂ। ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਇੰਜੈਕਸ਼ਨ ਆਉਂਦੇ ਨੇ। ਅੱਜ ਕੱਲ੍ਹ ਇੱਕ ਨਵੇਂ ਇੰਜੈਕਸ਼ਨ ਹੈ ਜਿਹਦੇ ਵਿੱਚ ਅਸੀਂ ਮਰੀਜ਼ ਦਾ ਖੂਨ ਲਈਦਾ, ਬਲੱਡ ਦਾ ਸੈਂਪਲ ਲੈ ਕੇ ਉਹਦੇ ਵਿੱਚੋਂ ਹੀ ਤਿਆਰ ਕਰ ਲਈਦੇ ਨੇ ਪਲੇਟਲੈਟਸ, ਉਹ ਵਿੱਚੋਂ ਬਾਹਰ ਕੱਢ ਲਈਦੇ ਆ ਬਲੱਡ ਦੇ ਵਿੱਚੋਂ।
ਜੀ। ਜੀ। ਜੀ।
ਉਹ ਜਿਹੜਾ ਸਾਡੇ ਕੋਲ ਪਲੇਟਲੈਟਸ ਹੁੰਦੇ ਨੇ ਉਹਨੂੰ ਅਸੀਂ ਗੋਡੇ ਦੇ ਵਿੱਚ ਲਗਾਉਂਦੇ ਹਾਂ।
ਜੀ।
ਉਹਦੇ ਨਾਲ ਜਿਹੜਾ ਹੈ ਕਾਫੀ ਰਾਹਤ ਜਿਹੜੀ ਮਿਲਦੀ ਹੈ ਅਤੇ ਗੋਡੇ ਦੇ ਜਿਹੜੀ ਅੰਦਰ ਹੈ ਰਿਕਵਰੀ ਹੋ ਜਾਂਦੀ ਹੈ।
ਜੀ।
ਦੂਜਾ ਅਸੀਂ ਆਮ ਤੌਰ 'ਤੇ ਸੁਣਿਆ ਕਿ ਗਰੀਸ ਦੇ ਇੰਜੈਕਸ਼ਨ ਆਉਂਦੇ ਨੇ, ਉਹ ਵੀ ਅਸੀਂ ਲਗਾ ਸਕਦੇ ਹਾਂ ਇਹਦੇ ਵਿੱਚ।
ਜੀ।
ਪਰ ਇਹ ਸਾਰੀਆਂ ਚੀਜ਼ਾਂ ਤਾਂ ਹੀ ਸੰਭਵ ਨੇ ਅਗਰ ਇਹ ਟਾਈਮ ਨਾਲ ਕੀਤੀਆਂ ਜਾਣ।
ਜੀ।
ਜਦੋਂ ਇੱਕ ਵਾਰ ਗੋਡੇ ਘਸ ਚੁੱਕੇ, ਹੱਡੀ ਆਪਸ 'ਚ ਰਗੜਨਾ ਸ਼ੁਰੂ ਹੋ ਗਈ, ਉਦੋਂ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ।
ਉਦੋਂ ਇਹ ਕੋਈ ਵੀ ਦਵਾਈ, ਕੋਈ ਵੀ ਇੰਜੈਕਸ਼ਨ ਉਹਨੂੰ ਠੀਕ ਨਹੀਂ ਕਰ ਸਕਦਾ।
ਠੀਕ ਨਹੀਂ ਕਰ ਸਕਦੇ। ਫਿਰ ਅ, ਡਾਕਟਰ ਸਾਹਿਬ, ਕੀ ਅ, ਗੋਡੇ ਬਦਲਣੇ ਹੀ ਇੱਕ ਹੱਲ ਰਹਿ ਜਾਂਦਾ?
ਜਦੋਂ ਬਿਮਾਰੀ ਕਾਫੀ ਹੱਦ ਤੱਕ ਵੱਧ ਜਾਂਦੀ ਹੈ, ਹੱਡੀਆਂ ਆਪਸ 'ਚ ਰਗੜ ਖਾਂਦੀਆਂ, ਸਾਨੂੰ ਰੋਜ਼ਾਨਾ ਉਹਦੀ ਦਰਦ ਵਾਸਤੇ ਗੋਲੀ ਲੈਣੀ ਪੈਂਦੀ ਹੈ।
ਹਾਂਜੀ। ਜੀ।
ਅਸੀਂ ਆਪਣਾ ਰੋਜ਼ਾਨਾ ਦਾ ਆਪਣਾ ਕੰਮ ਨਹੀਂ ਕਰ ਸਕਦੇ, ਸਾਡੇ ਤੋਂ ਬੈਠਾ ਨਹੀਂ ਜਾਂਦਾ, ਚੌਂਕੜੀ ਨਹੀਂ ਵੱਜਦੀ, ਅਸੀਂ ਤੁਰ ਫਿਰ ਨਹੀਂ ਸਕਦੇ। ਉਦੋਂ ਫਿਰ ਸਾਡੇ ਕੋਲ ਇਹੀ ਇੱਕ ਆਪਸ਼ਨ ਬਚਦੀ ਹੈ ਕਿ ਸਾਨੂੰ ਜਿਹੜੇ ਗੋਡੇ ਆ ਉਹ ਬਦਲਾਉਣੇ ਪੈਂਦੇ ਨੇ।
ਗੋਡੇ ਬਦਲਾਉਣੇ ਪੈਂਦੇ। ਜੇਕਰ ਮਰੀਜ਼ ਤੁਹਾਡੇ ਕੋਲ ਸਮੇਂ ਸਿਰ ਆ ਜਾਂਦਾ ਤੇ ਫਿਰ ਇਲਾਜ ਸੰਭਵ ਹੈ, ਜੇਕਰ ਸਮੇਂ ਤੇ ਨਹੀਂ ਆਉਂਦਾ ਤੇ ਫਿਰ ਮੁਸ਼ਕਲ ਹੋ ਜਾਂਦੀ ਹੈ।
ਹਾਂਜੀ, ਜਿੰਨਾ ਹੀ ਸਮੇਂ ਦੇ ਸਿਰ ਮਰੀਜ਼ ਆਏਗਾ ਉਨਾ ਹੀ ਉਹ ਬੈਨੀਫਿਟ ਲੈ ਪਾਉਂਦਾ ਹੈ, ਕਿਉਂਕਿ ਜਦੋਂ ਆਪਾਂ ਇਸ ਬਿਮਾਰੀ ਨੂੰ ਟਾਈਮ ਨਾਲ ਨਹੀਂ ਫੜਦੇ, ਇਹਦਾ ਇਲਾਜ ਨਹੀਂ ਕਰਦੇ, ਫਿਰ ਅਸੀਂ ਇਹ ਜਿਹੜੀ ਬਿਮਾਰੀ ਵੱਧ ਜਾਂਦੀ ਹੈ, ਉਹਦੇ ਕਰਕੇ ਸਾਰੇ ਹੀ ਗੋਡੇ ਜਿਹੜੇ ਨੇ ਉਹ ਘਸ ਜਾਂਦੇ।
ਜੀ। ਹਾਂਜੀ।
ਜਦੋਂ ਘਸ ਗਏ, ਉਸ ਤੋਂ ਬਾਅਦ ਆਪਣੇ ਕੋਲ ਇੱਕ ਗੋਡੇ ਬਦਲਾਉਣ ਦੀ ਹੀ ਆਪਸ਼ਨ ਹੁੰਦੀ ਹੈ।
ਹਾਂਜੀ।
ਉਸ ਤੋਂ ਬਾਅਦ ਅਸੀਂ ਉਸ ਨੂੰ ਦਵਾਈਆਂ ਨਾਲ ਨਹੀਂ ਸਹੀ ਕਰ ਸਕਦੇ, ਕਿਉਂਕਿ ਜਿੰਨੀਆਂ ਵੀ ਦਰਦ ਦੀ ਕੋਈ ਦਵਾਈ ਖਾਏਗਾ, ਰੋਜ਼ਾਨਾ ਖਾਏਗਾ, ਬਾਅਦ ਵਿੱਚ ਦਰਦ ਤੋਂ ਬਚਣ ਵਾਸਤੇ, ਉਹ ਜਿਹੜਾ ਹੈ ਆਪਣੇ ਸਰੀਰ ਨੂੰ ਜ਼ਿਆਦਾ ਸਾਈਡ ਇਫੈਕਟ ਹੋਏਗਾ, ਉਹ ਨੁਕਸਾਨਦਾਇਕ ਹੋਣਗੀਆਂ ਦਵਾਈਆਂ ਜ਼ਿਆਦਾ।
ਠੀਕ।
ਲੇਟ ਸਟੇਜ ਦੇ ਵਿੱਚ ਜ਼ਿਆਦੀਆਂ ਦਵਾਈਆਂ ਕੰਮ ਨਹੀਂ ਕਰਦੀਆਂ।
ਜੀ ਡਾਕਟਰ ਸਾਹਿਬ, ਉਹ- ਉਹਨਾਂ ਦਾ ਇੱਕ ਜਦੋਂ ਅ, ਗੋਡਿਆਂ ਦੇ ਗੈਪ ਦਾ ਰੋਗੀ ਜਿਹੜਾ ਆਇਆ, ਉਹ ਬੜੀ ਮੁਸ਼ਕਲ ਨਾਲ ਤੁਰਦਾ, ਉਹਦੇ ਸਰੀਰ ਤੇ ਹੋਰ ਅ, ਵੀ ਫਰਕ ਪੈਂਦਾ ਕੋਈ? ਸਰੀਰ ਤੇ ਪ੍ਰਭਾਵ ਪੈਂਦਾ?
ਹਾਂਜੀ, ਬਿਲਕੁਲ ਜੀ। ਜਦੋਂ ਗੋਡੇ ਖਰਾਬ ਹੋ ਜਾਂਦੇ ਆ, ਮਰੀਜ਼ ਤੋਂ ਤੁਰਿਆ ਨਹੀਂ ਜਾਂਦਾ, ਘੱਟ ਤੋਰਾ ਫੇਰਾ ਕਰਕੇ ਉਹਦਾ ਵਜ਼ਨ ਜ਼ਿਆਦਾ ਵੱਧ ਜਾਂਦਾ ਹੈ।
ਹਾਂਜੀ। ਹਾਂਜੀ।
ਦੂਜਾ, ਉਹਨੂੰ ਥੋੜਾ ਜਿਹਾ ਤੁਸੀਂ ਆਮ ਹੀ ਦੇਖਿਆ ਹੋਵੇਗਾ ਕਿ ਮਰੀਜ਼ ਹਿੱਲ ਹਿੱਲ ਕੇ ਚੱਲਦੇ ਨੇ।
ਹਾਂਜੀ, ਆਮ ਹੀ ਨਜ਼ਰੀ ਪੈਂਦੇ।
ਹਾਂਜੀ, ਉਹਦੇ ਨਾਲ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਹੈ, ਉਹਦੇ ਵਿੱਚ ਫਿਰ ਡਿਸਕ ਦੀ ਦਿੱਕਤ ਜਿਹੜੀ ਹੈ ਉਹ ਸ਼ੁਰੂ ਹੋਣਾ ਹੋ ਜਾਂਦੀ ਹੈ।
ਜੀ।
ਉਹਦੇ ਕਾਰਨ ਇੱਕ ਸਾਈਕਲ ਬਣ ਜਾਂਦਾ ਹੈ ਕਿ ਜਿਹੜਾ ਮਰੀਜ਼ ਗੋਡੇ ਖਰਾਬ ਹੋ ਗਏ, ਬੈਠਾ ਰਹੇਗਾ, ਚੱਲਿਆ ਫਿਰਿਆ ਨਹੀਂ ਜਾਏਗਾ, ਵਜ਼ਨ ਵੱਧ ਜਾਏਗਾ, ਉਹ ਰੀੜ੍ਹ ਦੀ ਹੱਡੀ ਦੀ ਦਿੱਕਤ ਆ ਜਾਏਗੀ। ਉਹ ਇੱਕ ਤੋਂ ਬਾਅਦ ਇੱਕ ਜਿਹੜੀ ਮੁਸ਼ਕਲ ਆ ਫਿਰ ਨਾਲ ਦੀ ਨਾਲ ਜੁੜਦੀ ਜਾਂਦੀ
ਹਾਂਜੀ, ਇੱਕ ਰੋਗ ਜਿਹੜਾ ਹੋਰ ਦੂਸਰੇ ਰੋਗਾਂ ਨੂੰ ਜਿਹੜਾ ਉਹ ਜਨਮ ਦਿੰਦਾ।
ਹੈ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਧੰਨਵਾਦ ਡਾਕਟਰ ਸਾਹਿਬ, ਤੁਸੀਂ ਕੀਮਤੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ।
ਹਾਂਜੀ, ਮੈਂ ਵੀ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦੇ ਹਾਂ ਕਿ ਆਪਾਂ ਸਾਰੇ ਮਿਲ ਕੇ ਇਸ ਬਿਮਾਰੀ ਤੋਂ ਬਚੀਏ, ਸਾਰੇ ਹੀ ਜਿਹੜਾ ਹੈ ਆਪਣਾ ਖਾਣਾ ਪੀਣਾ ਸਹੀ ਕਰਨ, ਰੋਜ਼ਾਨਾ ਜਿਹੜੀ ਹੈ ਕਸਰਤ ਕਰਨ, ਸਾਈਕਲ ਚਲਾਉਣ ਤੇ ਦੂਜੇ ਲੋਕਾਂ ਨੂੰ ਵੀ ਇਸ ਵਾਸਤੇ ਪ੍ਰੇਰਿਤ ਕਰਨ।
ਧੰਨਵਾਦ ਡਾਕਟਰ ਸਾਹਿਬ। ਸੋ ਇਹ ਸਨ ਡਾਕਟਰ ਜਸਕਰਨ ਸਿੰਘ ਜੀ ਸੰਧੂ, ਜਿਨ੍ਹਾਂ ਨੇ ਗੋਡਿਆਂ ਦਾ ਗੈਪ ਰੋਗ ਬਾਰੇ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਲੋਕ ਚਰਚਾ ਟੀਵੀ ਦਾ ਪ੍ਰੋਗਰਾਮ ਸਿਹਤ ਸੰਭਾਲ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ ਲੋਕ ਚਰਚਾ ਟੀਵੀ।